ਹਾਏ ਹਾਏ, ਥੱਕੇ ਹੈਗੇ, ਲੰਮੇ ਪੈ ਗਏ ਆ। ਉਧਰੋਂ ਬੀਬੀ ਵੀ ਉਹ ਬੈਠੀ ਆ। ਮੇਰਾ ਤਾਂ ਇਰਾਦਾ ਸੀ ਉੱਥੇ ਗੱਲ ਕਰ ਲੈਂਦੇ, ਬਾਹਰੇ ਇੱਥੇ ਕੀ ਰੌਲਾ ਪਾਉਣਾ ਵਾ। ਫੇਰ ਗੋਪੀ ਨੇ ਸੁਣ ਸੁਣ ਕੇ ਗੱਲਾਂ ਤੇ ਉਹਨੂੰ ਦੱਸਣੀਆਂ ਤੇ ਲੜਾਈ ਜ਼ਿਆਦੀ ਵਧਣੀ ਆ। ਮੈਂ ਆਖਣ ਡਈ ਆ, ਬੀਬੀ ਬੈਠੀ ਆ ਉਹ ਉੱਥੇ ਤੇ ਆ ਜਾਓ, ਕਰ ਲੋ ਗੱਲ ਉਹਦੇ ਨਾਲ।
ਹੂੰ।
ਫਿਰ ਮੇਰਾ ਜੀ ਨਹੀਂ ਕਰਨਾ ਠਾਲਣ ਨੂੰ, ਮੈਂ ਥੱਕੇ ਆਏ ਆ।
ਉਹ ਯਾਰ ਜੇ ਮੈਂ ਘੜੀ ਲੰਮਾ ਪਿਆ ਤੇ ਮੈਨੂੰ ਪਿਆ ਰਹਿਣ ਦੇਣਾ ਸੀ, ਹੁਣ ਮੈਂ ਬੀਬੀ ਨੂੰ ਕੀ ਆਖਾਂ?
ਤੇ ਰਹਿਣ ਦੋ ਫਿਰ, ਫਿਰ ਬੈਠੀ ਰਹਿਣ ਦੋ ਉਹਨੂੰ। ਮੈਂ ਹੁਣ ਉੱਥੇ ਕੋਈ ਨਹੀਂ, ਇਕੱਲੀ ਬੈਠੀ ਆ।
ਚੱਲ ਫਿਰ।
ਆ ਜਾਓ ਗਾਂ।
ਚੱਲ। ਆਏ ਬੀਬੀ, ਤੂੰ ਕਿੱਥੋਂ ਆਈ ਆ?
ਮੈਂ ਆ ਗਵਾਂਢੀਆਂ ਦੇ ਘਰ ਗਈ ਸੀਗੀ।
ਤੂੰ ਗੁਆਂਢੀਆਂ ਦਾ ਖਬਰ ਲੈ ਲਿਆ ਕਰ ਤੇ ਆਪਣੇ ਘਰ ਦੀ ਖਬਰ ਨਾ ਰੱਖਿਆ ਕਰ।
ਘਰ ਆਪਣੇ ਕੀ ਗੱਲ ਵਾ, ਰਾਜੀ ਬਾਈ ਤੇ ਮੈਂ ਛੱਡ ਕੇ ਗਈ ਆ।
ਬੀਬੀ ਤੈਨੂੰ ਕੋਈ ਨਹੀਂ ਪਤਾ ਲੱਗਦਾ, ਉਹ ਗੱਲ ਇਹਨਾਂ ਦੀ ਗੱਲ ਸੁਣੋ, ਲੋਕਾਂ ਦੀਆਂ ਹੀ ਸੁਣਿਆ ਕਰ।
ਤੇ ਕੀ ਹੋਇਆ ਕੀ ਆ?
ਕੀ ਹੁਣ ਘੜੀ ਘੜੀ ਤੈਨੂੰ ਦੱਸੀਏ, ਰੋਜ਼ ਦਿਹਾੜੀ ਲੜਾਈ ਪਾ ਛੱਡੀਏ, ਮੁੜ ਕੇ ਆਖਣਾ ਜਦੋਂ ਆਉਂਦੀ ਆ ਕੋਈ ਨਾ ਕੋਈ ਲਾਮਾ ਹੀ ਲੈ ਕੇ ਆਉਂਦੀ ਆ। ਕੀ ਕਰੀਏ ਹੁਣ ਅਸੀਂ, ਸਾਨੂੰ ਵੀ ਦੱਸ ਦੇ।
ਤੇ ਕੀ ਹੋਇਆ ਕੀ?
ਜੱਗ ਦੁੱਧ ਦਾ ਕੱਲਾ ਹੀ ਉਹਦਾ ਪੀ ਗਿਆ ਵਾ।
ਤੇ ਫੇਰ ਕੀ ਹੋ ਗਿਆ, ਘੁੱਟ ਦੁੱਧ ਹੀ ਉਹਨੇ ਪੀ ਲਿਆ ਤੇ।
ਤੇ ਬਾਕੀਆਂ ਨੇ ਮੇਲੇ ਜਾਣਾ ਵਾ। ਹੁਣ ਉਹ ਆਇਆ ਪੈਲੀ ਵਾਲਾ ਆਂਦਾ ਮੈਨੂੰ ਘਬਰਾਹਟ ਹੋਣ ਡਈ ਆ, ਗਲਾਸੀ ਦੁੱਧ ਦੀ ਮਿੱਠਾ ਪਾ ਕੇ ਦੇ। ਜਾਂ ਮੈਂ ਕਹੀ ਤੇ ਗਾੜੀ ਜੱਗ ਖਾਲੀ ਦੁੱਧ ਦਾ।
ਤੇ ਉਸ ਤਰ੍ਹਾਂ ਨਿੰਬੂ ਪਾ ਕੇ ਪਾਣੀ ਬਣਾ ਦੇ।
ਆਂਦਾ ਮੇਰਾ ਗਲਾ ਖਰਾਬ ਹੋ ਜਾਂਦਾ, ਮੈਂ ਹੁਣ ਕੀ ਕਰਾਂ?
ਕੋਈ ਨਾ ਕੋਈ ਲੜਾਈ ਦਾ ਬਹਾਨਾ ਹੀ ਬਣਾ ਛੱਡਿਆ ਕਰੋ।
ਉਹ ਬੀਬੀ ਲੜਾਈ ਦਾ ਬਹਾਨਾ ਨਹੀਂਗਾ, ਜੇ ਜ਼ਿਆਦਾ ਹੀ ਸ਼ੌਂਕ ਆ ਤੇ ਆਪਣੀ ਲਿਆਵੇ ਹਾਂ ਤੇ ਬੰਨੇ ਤੇ ਪਤਾ ਲੱਗੇ ਉਹਨੂੰ ਵੀ ਪੱਠੇ ਕਿੱਦਾਂ ਪਾਈਦੇ ਆ, ਕਿੱਦਾਂ ਖੁਰ ਮਧਾਈਦੇ ਆ।
ਤੇ ਇੱਕ ਲੈ ਉਹ ਮੱਝ ਫਿਰ ਦੋਵੇਂ ਭਰਾ।
ਤੇ ਸਿਆਪਾ ਤਾਂ ਫਿਰ ਮੇਰੇ ਭਾ ਦਾ ਪੈ ਜਾਣਾ।
ਕਿਉਂ ਤੇਰੇ ਭਾ ਦਾ ਕੋਈ ਪੈਣਾ, ਉਹ ਕਿਹੜਾ ਕੰਮ ਨਹੀਂ ਕਰਦਾ?
ਕਿੱਥੇ ਕਰਦਾ, ਤੇਰੇ
ਹੂੰ
ਹਾਏ ਵੇਖ ਲੋ ਬੀਬੀ ਦੇ ਚਾਲੇ ਵੇਖ ਲਾ।
ਸਾਹਮਣੇ ਹੀ ਆ। ਬੀਬੀ ਨੇ ਉਹਦਾ ਹੀ ਪੱਖ ਲਈ ਜਾਂਦੀ ਆ, ਵੇਖ ਮੇਰੇ ਅਗਰ ਵੇਂਦੀ ਨਹੀਂ।
ਦੱਸ ਇਹਦੇ ਵਿੱਚ ਪੱਖ ਵਾਲੀ ਪੁੱਤ ਕਿਹੜੀ ਗੱਲ ਵਾ, ਤੁਸੀਂ ਜਿਹੜੀ ਉਹ ਗੱਲ ਬਣਾਈ ਜਾਂਦੇ ਈ।
ਫਿਰ ਇਹ ਤਾਂ ਤੂੰ ਵੇਖੋ ਨਾ, ਤੂੰ ਵੀ ਵੇਖ ਵੀ ਮੈਂ ਉਧਰ ਪੈਲੀ ਬੰਨੇ ਦਾ ਵੀ ਕਰਨ ਡਿਆ, ਪੱਠੇ ਵੀ ਵੱਢਦਾ, ਗੋਹਾ ਵੀ ਸੁੱਟਦਾ, ਮਈਆਂ ਨੂੰ ਪੱਠੇ ਪਾਉਣ ਡਿਆ, ਨਵਾਲਦਾ। ਉਹ ਕੀ ਕਰਦਾ? ਜੈਂਟਲਮੈਨ ਬਣ ਕੇ ਘੂੰ ਕਰਕੇ ਤੇਰੇ ਲਾਗੋਂ ਨਹੀਂ ਲੰਘ ਜਾਂਦਾ, ਉਦੋਂ ਨਹੀਂ ਤੈਨੂੰ ਪਤਾ ਲੱਗਣ ਡਿਆ।
ਓਦਾਂ ਬੀਬੀ ਇਹ ਵਾਧੂ ਘੱਟ ਵਾ।
ਨਹੀਂ ਵਾਧੂ ਘਾਟੂ ਕਿਉਂ ਵਾ, ਮੈਨੂੰ ਉਹ ਵੀ ਉਹਦਾ ਦੁੱਖ ਵੀ ਉਹਨਾਂ ਤੇ ਉਹਦਾ ਦੁੱਖ ਵੀ ਉਹਨਾਂ।
ਹਾਂ ਜੇ ਉਹਦਾ ਨਹੀਂ ਨਾ, ਉਹਦਾ ਕਿੱਥੋਂ? ਜੇ ਦੁੱਧ ਦੀ ਗੱਲ ਕੀਤੀ ਤੇ ਕਹਿੰਦੀ ਜੇ ਉਹਨੇ ਪੀ ਲਿਆ ਤਾਂ ਕਿ ਇਹਨੂੰ ਇਹ ਨਿੰਬੂ ਪਾਣੀ ਦੇ ਦਿੰਦੀ ਹੋ।
ਨਹੀਂ ਤੂੰ ਆਨੀ ਨਾ ਉਧਰੋਂ ਆਇਆ ਤੇ ਮੈਂ ਕਿਹਾ ਗਰਮੀ ਦੇ ਵਿੱਚ ਤੂੰ ਨਿੰਬੂ ਪਾਣੀ ਬਣਾ ਲੈਨੀ ਓ। ਮੈਂ ਤਾਂ ਤੈਨੂੰ ਹਾਂ ਗੱਲ ਆਖੀ, ਤੂੰ ਤੇ ਵਲ ਪਾ ਲਿਆ ਗੱਲ ਦਾ।
ਸਾਡਾ ਨਹੀਂ ਉਹ ਏਦਾਂ ਝੱਟ ਲੰਘਣਾ ਤੇ ਨਾ ਸਾਨੂੰ ਏਦਾਂ ਇੰਨੀਆਂ ਗੱਲਾਂ ਆਉਂਦੀਆਂ ਹੀ ਆ। ਹੈਂ, ਉਹਦੀ ਜਨਾਨੀ ਨੂੰ ਪੁੱਛਿਆ ਆਵਾਜ਼ ਮਾਰ ਕੇ, ਉਹ ਆਂਦੀ ਮੈਨੂੰ ਕੋਈ ਨਹੀਂ ਪਤਾ। ਉਹਨੇ ਓਦਾਂ ਹੀ ਅੱਖਾਂ ਮੀਟੀਆਂ ਰਹਿੰਦੀਆਂ ਵਾ, ਉਹ ਵੇਖਦੀ ਨਹੀਂ ਕਿਸੇ ਪਾਸੇ। ਇਹ
ਤੇ ਚਲੋ ਉਹਨੇ ਫਰਿੱਜ ਖੋਲੀ ਤੇ ਦਿਸਿਆ ਹੋਊ ਤੇ ਉਹਨੇ ਪੀ ਲਿਆ ਹੋਊਗਾ, ਫੇਰ ਕੀ ਹੋ ਗਿਆ।
ਆ ਵੇਖ
ਚੱਲ ਅੱਛਾ ਇੱਕ ਮਿੰਟ ਨੂੰ ਇਹ ਗੱਲ ਦੱਸ, ਇਹ ਜਾਂਦਾ ਵਾ ਰੋਜ਼ ਹੀ ਜਾਂਦਾ, ਤਿਆਰ ਸ਼ਿਆਰ ਹੋ ਕੇ ਜਾਂਦਾ, ਤੈਨੂੰ ਇਹਨੇ ਦੱਸਿਆ ਮੈਂ ਕਿੱਥੇ ਜਾਂਦਾ ਕਿੱਥੇ ਨਹੀਂ?
ਚਲੋ ਅਜੇ ਮੁੰਡਾ ਖੁੰਡਾ ਵਾ, ਜੇ ਚੱਲ ਜਾਂਦਾ ਤੇ ਫੇਰ ਕੀ ਆ।
ਲੈ,
ਬੀਬੀ ਮੁੰਡਾ ਤੇ ਮੰਮੀ ਹੈਗਾ ਸੀ, ਤੇ ਮੇਰੇ ਤੇ ਨਿੱਕੇ ਹੁੰਦਿਆਂ ਤੋਂ ਮੈਨੂੰ ਦਾਤੀ ਫੜਾਤੀ ਸੀ ਤੁਸੀਂ, ਤੇ ਮੈਂ ਉਦੋਂ ਦਾ ਹੀ ਉਹ ਕੰਮ ਕਰਨ ਡਿਆ, ਤੇ ਇਹਨੂੰ ਕਿਉਂ ਨਹੀਂ ਆਨੀ ਤੁਸੀਂ ਕੰਮ ਕਰੋ?
ਇਹ ਏਡਾ ਜੰਮਿਆ ਹੈਗਾ, ਇਹ ਨਹੀਂ ਨਿੱਕਾ ਹੈਗਾ ਉਦੋਂ।
ਇਹਨੂੰ ਵੀ ਪੁੱਤ ਮੈਂ ਆਨੀ ਆ ਵੀ ਤੂੰ ਕੰਮ ਕਰਿਆ ਕਰ, ਤੁਸੀਂ ਤੇ ਇੱਕੋ ਗੱਲ ਕੋਈ ਨਾ ਕੋਈ ਲੜਾਈ ਦਾ ਰੋਜ਼ ਹੀ ਬਹਾਨਾ ਬਣਾ ਲੈਂਦੇ, ਮੈਂ ਘਰੋਂ ਕੀ ਚਲ ਜਾਨੀ ਆ।
ਚੱਲ ਆ ਆਉਣ ਡਿਆ ਈ ਓ। ਇਹ ਪੁੱਛਣ ਡਿਆ ਜੀਭ ਬਾਰੇ, ਇਹਨੂੰ ਮੈਂ ਦੱਸਦਾ ਹਾਂ, ਦੱਸਿਆ ਨਹੀਂ ਬਾਅਦ ਚ ਇਹਨੇ ਕੋ ਜੀਭ ਬਾਰੇ। ਮਾਰਾਂਗੇ ਜਿਹੜਾ ਵਧੀਆ।
ਆ ਮਾਰਾਂ ਹੋਰ ਠੀਕ ਠਾਕ।
ਤੂੰ ਪੁੱਛਣ ਡਿਆ ਜੀਭ ਬਾਰੇ ਤੇ ਮੈਂ ਦੱਸਿਆ ਤਾਂ ਨਹੀਂ, ਤੂੰ ਦੱਸਿਆ ਨਹੀਂ ਮੁੜ ਕੇ।
ਉਹ ਜੀ ਭਰਾ ਸਵਾਹ ਲੈਣੀ, ਉਹ ਘਰ ਆ ਕੇ ਗੱਲ ਕੀਤੀ ਤੇ ਭਾ ਦੇ ਤੇ ਪੈਰਾਂ ਤੇ ਪਾਣੀ ਨਹੀਂ ਪੈਂਦਾ, ਕਹਿੰਦਾ ਹੈ ਹੀ ਕੱਖ ਨਹੀਂ।
ਹਾਂ, ਮੈਂ ਤਾਂ ਉਹਨਾਂ ਨਾਲ ਗੱਲ ਕਰ ਬੈਠਾ ਸੀ।
ਨਹੀਂ ਉਹ ਕਰਦੇ ਆ ਕੋਈ ਲਵਾਂਗੇ ਸਹੀ, ਮੈਂ ਫੇਰ ਜਾ ਕੇ ਕਰ- ਪੁੱਛਦਾ ਉਹਨੂੰ, ਲਵ ਲਈ ਲੈਣੀ ਆ।
ਆਹੋ, ਮੈਂ ਉਹਨਾਂ ਨਾਲ ਕੀਤੀ ਗੱਲ ਤਾਂ ਕਹਿੰਦਾ ਮੈਨੂੰ ਦੱਸੀ, ਤੇ ਮੈਂ ਤੇਰੇ ਵੱਲ ਵੇਖਣ ਡਿਆ ਵੀ ਤੂੰ ਦ- ਦੱਸਿਆ ਨਹੀਂ ਹਾਂ ਨਾ ਦਾ ਜਵਾਬ ਕੋਈ ਮੁੜ ਕੇ।
ਨਹੀਂ ਦੱਸ ਦੇਣਾ ਮੈਂ, ਲੈ, ਜੀਪ ਤੇ ਲੈਣੀ ਲੈਣੀ ਆ।
ਹੂੰ
ਜੀਪ ਤੋਂ ਬਿਨਾਂ ਕਾਹਦਾ, ਕਿੰਨੀ ਗਰਮੀ ਪੈਂਦੀ ਆ, ਜੀਪ 'ਚ ਬੰਦਾ ਜਾਂਦਾ ਬੰਦਾ।
ਆਹੋ, ਨਾਲੇ ਜੇ ਨਹੀਂ ਦਿੰਦਾ ਭਾਅ ਤਾਂ ਆਪਣੇ ਪੈਸੇ ਲੈ ਲਾ ਫੇਰ, ਕਿ ਪੈਸੇ ਤੇਰੇ ਕੋਲ ਨਹੀਂ ਆ।
ਉਹ ਪੈਸੇ ਤੇ ਹੈਗੇ ਆ, ਫੇਰ ਭਾ ਨੇ ਕਹਿਣਾ ਪਤਾ ਨਹੀਂ ਇਹਨੇ ਕਿੱਥੋਂ ਕ- ਕੱਢ ਲਈ ਉਹ। ਮੈਂ ਕਹਿਣਾ ਕਰਜ਼ਾ ਕੁਰਜ਼ਾ ਤਾਰਾਂਗੇ।
ਉਹਨੇ ਕਿੱਥੋਂ ਦੇਣੇ, ਉਹਨੇ ਸਾਂਭ ਲਏ ਬੈਂਕ ਬੂੰਕ ਚ। ਉਹ ਕਹਿੰਦਾ ਮੈਂ ਮੁੰਡਾ ਬਾਹਰ ਘੱਲਣਾ।
ਆਹੋ ਮੁੰਡਾ ਤੇ ਕਹਿ- ਫਿਰਦਾ ਵਾ ਘਰ ਵੀ ਬੜਾ ਮਾਤਾ ਦੁਆਲੇ ਹੋਏ ਹੋਏ ਰਹਿੰਦੇ ਵੀ ਅੱਡ ਕਰ ਦਿਓ ਸਾਨੂੰ, ਅੱਡ ਕਰ ਦਿਓ।
ਆਹ ਤਾਂ ਉਹਨੇ ਤਾਂ ਕਹਿਣਾ ਹੀ ਅੱਡ ਕਰਦੇ, ਹੁਣ ਸਾਂਭ ਸੂੰਭ ਵੀ ਲਈ ਫਿਰ ਸਾਰੀ।
ਹੂੰ ਚਲੋ ਕੋਈ ਨਹੀਂ, ਜੀਪ ਜੋਗੇ ਤੇ ਮੈਂ ਕਢਾਊਂਗਾ ਹੀ ਉਹਦੇ ਕੋਲ।
ਹੂੰ ਆਹੋ, ਪਾ ਫਿਰ ਲੜਾਈ ਮਾੜੀ ਮੋਟੀ ਕਿਵੇਂ ਉਦਾਂ ਹੜਾ ਗੱਲ ਬਣਨੀ ਆ।
ਹੂੰ। ਨਹੀਂ ਨਹੀਂ ਇਹਨਾਂ ਮਾਤਾ ਨੂੰ ਕਹੂੰਗਾ ਨਾ।
ਉਹਨੇ ਫਿਰ ਲਾ ਨਹੀਂ ਸਾਰੇ ਮੁੰਡੇ ਮਾਂਡੇ ਦੇ ਆਪਣੇ ਮੁੜ ਕੇ ਤੇ ਵੇਂਦਾ ਰਹੀ। ਜੇ ਸੰਦ ਬਣਿਆ ਹੋਊਗਾ ਤੂੰ ਗਾਂਹ ਕੇ ਲੋੜ ਪਈ ਦੇ ਵੇਚਣ ਵਾਲਾ ਬਣੇਗਾ।
ਆਹ ਇਹ ਗੱਲ ਹੈ ਹੀ ਆ ਤੇਰੀ, ਗੱਲ ਸਹੀ ਆ ਤੇਰੀ।
ਹੂੰ ਆਹ ਦਸ ਪੰਦਰਾਂ ਹਜ਼ਾਰ ਘੱਟ ਵੇਚ ਜੂਗੀ, ਪਰ ਤੇਰੇ ਹੱਥ ਸੰਦ ਤਾਂ ਹੋਊਗਾ ਇਹਨਾਂ ਕੋ।
ਕੋਈ ਨਹੀਂ ਕਰਦੇ ਆ ਗੱਲ। ਨਹੀਂ ਉਹ ਤਾਂ ਹੈ ਹੀ ਆ, ਪੈਸੇ ਇਕੱਠੇ ਬਣ ਜਾਂਦੇ ਆ, ਕਰਜ਼ਾ ਲਾ ਲਾਂਗੇ।
ਪਰ ਕਰਾ ਆਪਣੇ ਨਾਲ ਹੀ ਜੀਬ।
ਨਹੀਂ ਆਪਣੇ ਨਾਲ ਹੀ ਕਰਾਵਾਂਗੇ ਕਿ।
ਆਹੋ, ਚੱਲ ਠੀਕ, ਦੱਸ ਦੀ ਮੈਨੂੰ।
ਹਾਂ ਨਹੀਂ ਹਾਂ ਦੱਸ ਦੇਣਾ ਮੈਂ ਜਾ ਕੇ।
ਹੂੰ, ਚੰਗਾ।
ਚੰਗਾ ਚੰਗਾ।
ਲੜਦੇ ਨੀ।
ਚੱਲ ਅੱਛਾ, ਤੂੰ ਇੱਕ ਗੱਲ ਦੱਸ ਵੀ ਉਹ ਕੀਤੀ, ਉਹ ਅੱਡ ਹੋਣ ਦੀ ਗੱਲ ਕੀਤੀ ਉਹਨਾਂ ਕਿ ਨਹੀਂ ਦੱਸ?
ਕਰਜ਼ਾ ਕਿਸ ਤਰ੍ਹਾਂ ਲਾਉਣਾ ਵਾ ਤੁਸੀਂ ਅੱਡ ਹੋ ਕੇ? ਲਾ ਲਓਗੇ ਕਰਜ਼ਾ?
ਸੜ ਗਈ ਕਿਸਮਤ ਸਾਡੀ, ਸਾਨੂੰ ਹੀ ਕਰਜਾ ਕਰਜਾ ਸੁਣਾਈ ਜਾਓ।
ਨਹੀਂ, ਕਰਜ਼ੇ ਦੀ ਤੂੰ ਗੱਲ ਛੱਡ। ਹਾਂ, ਕਰਜ਼ੇ ਦੀ ਗੱਲ ਛੱਡ, ਜਦੋਂ ਵੰਡ ਵਟਾਈਆ ਹੋਣ ਡਿਆ ਪਿਆ ਨਾ, ਉਹ ਜਿੰਨਾ ਕਰਜ਼ਾ ਹੋਊਗਾ ਅੱਧੋ ਅੱਧ ਪੈ ਜਾਊਗਾ, ਅੱਧਾ ਉਹ ਲਾਵੇ ਤੇ ਅੱਧਾ ਮੈਂ ਲਾਊਂ।
ਤੇ ਜੇ ਤੁਸੀਂ ਸਾਂਝਾ ਹੀ ਲਾ ਲਓ ਤੇ ਅੱਡ ਨਾ ਹੀ ਹੋ।
ਤੇ ਸਾਂਝ ਤੇ ਮੈਂ ਹੀ ਦੱਸ,
ਮੈਨੂੰ ਬੜਾ ਦੁੱਖ ਲੱਗਦਾ ਜੇ ਤੁਸੀਂ ਅੱਡ ਦਾ ਨਾਂ ਲੈਂਦੇ।
ਸੁਣ ਮੇਰੀ ਗੱਲ, ਸਾਂਝਾ ਐਦਾਂ ਥੋੜਾ ਲੱਥ ਜਾਣਾ ਵਾ, ਉਹ ਵੀ ਕੰਮ ਕਰੇ ਫਿਰ ਕੇ।
ਕੰਮ ਕਰੂਗਾ ਹੀ ਕਰੂਗੇ ਉਹਨਾਂ।
ਐਦਾਂ ਹੀ ਆਖੀ ਜਾਂਦੇ ਤੁਸੀਂ।
ਹੁਣ ਇਹ ਉਹਦੇ ਨਿਆਣੇ ਆ ਜਾਣਗੇ ਵੀ ਮੰਮੀ ਦੁੱਧੂ ਪੀਣਾ ਵਾ ਜਾਂ ਅਸੀਂ ਚਾਹ ਪੀਣੀ ਆ, ਜਾਂ ਹੁਣ ਤੁਸੀਂ ਜਿੱਦਾਂ ਆਏ ਆਖੋਗੇ ਦਵਿੰਦਰ ਘੁੱਟ ਚਾਹ ਬਣਾ, ਕਾਹਦੀ ਬਣਾਉਂਗੀ ਚਾਹ? ਚਲੋ ਸਾਰੇ ਹੀ ਛੱਡੋ ਗੱਲ, ਸਾਡੇ ਘਰ ਬਾਹਰੋਂ ਹੀ ਕੋਈ ਆ ਜੇ ਤੇ ਕਿਸੇ ਨੂੰ ਚਾਹ ਪਿਆਲਣੀ ਪੈ ਜਾਊਗੀ ਤੇ ਕੀ ਮੈਂ ਉੱਥੇ ਹੱਸ ਕੇ ਵਿਖਾਲ ਦੂੰ ਗਾੜੀ ਵੀ ਮੇਰਾ ਦੇਰ ਹੀ ਤੇ ਦੁੱਧ ਪੀ ਗਿਆ ਭੈਣ ਜੀ, ਤੁਹਾਨੂੰ ਚਾਹ ਪਿਆਲਣੀ ਸੀ, ਦੁੱਧ ਉਹ ਪੀ ਗਿਆ, ਐਦਾਂ ਕਰਕੇ ਵਿਖਾਲ ਦੂੰ ਗਾੜੀ।
ਚਲੋ ਕੋਈ ਨੀ, ਘਰ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਬੀਬੀ, ਅਸੀਂ ਤੇਰੀਆਂ ਗੱਲਾਂ ਨਾਲ ਸਾਰਿਆਂ ਨਾਲ ਸਹਿਮਤ ਹਾਂ, ਜੇ ਆਪਾਂ ਮਾੜਾ ਮੋਟਾ ਅੱਡ ਹੋਏ ਹੋਵਾਂਗੇ ਨਾ, ਉਹਨੂੰ ਵੀ ਲਾਗਤ ਹੋਊਗੀ ਵੀ ਮੈਂ ਆਪਣਾ ਟੱਬਰ ਪਾਲਣਾ, ਉਹਨੂੰ ਆਪਣੇ ਘਰ ਦਾ ਫਿਕਰ ਹੋਊਗਾ। ਅਜੇ ਵੱਡੇ ਭਰਾ ਦੇ ਸਿਰ ਤੇ ਐਸ਼ਾਂ ਲੈਣ ਡਿਆ, ਜਦੋਂ ਕੱਲੇ ਦੇ ਸਿਰ ਤੇ ਪੈ ਗਈ ਨਾ, ਪਤਾ ਇਹਨੂੰ ਫੇਰ ਲੱਗਣਾ।
ਮਾਸਾ ਮਾਸਾ ਨਿਆਣਿਆਂ ਆਪਣਿਆਂ ਦਾ ਉਹਨੂੰ ਫਿਕਰ ਨਹੀਂ ਹੈਗਾ ਹੈ, ਕਿਤੇ ਉਹਦੇ ਕੋਲ ਦਸ ਰੁਪਈਏ ਨਹੀਂ ਜੇਬ ਦੇ ਵਿੱਚ ਹੁੰਦੇ, ਕੀ ਕਰਦਾ ਪੈਸਿਆਂ ਨੂੰ?
ਬਾਕੀ ਤੂੰ ਇਹ ਕਿਤੇ ਰੋਟੀ ਦਾ ਫਿਕਰ ਨਾ ਕਰੀ, ਜਿਹਦੇ ਵੱਲੋਂ ਮਰਜ਼ੀ ਬਹਿ ਕੇ ਖਾ ਲਈ, ਸੂਟ ਜਿੱਦਾਂ ਦੇ ਆਖੇਗੀ ਉਦਾਂ ਦੇ ਮਿਲਣਗੇ ਤੈਨੂੰ।
ਆਹੋ ਕਿ ਮੈਂ ਉਹ ਵੀ ਨਾ ਉਹ ਮੇਰੀ ਰੋਟੀ ਪਕਾਉਣ ਤੇ ਨਾ ਤੁਸੀਂ ਪਕਾਓ, ਤੇ ਮੈਂ ਚੁੱਪ ਕਰਕੇ ਤੇ ਬੈਠੀ ਰਵਾਂ,
ਉਹ ਪਕਾਉਣ ਚਾਹੇ ਨਾ ਪਕਾਉਣ, ਅਸੀਂ ਉਹਨਾਂ ਨੂੰ ਆਪਾਂ ਨਹੀਂ ਉਹਨਾਂ ਨੂੰ ਕਹਿ ਸਕਦੇ।
ਵੇਂਦੀ ਰਿਹਾ ਕਰਾਂ ਚੌਂਕਿਆਂ ਵੱਲ।
ਮੈਂ ਨਾ ਦਵਿੰਦਰ
ਐਦਾਂ ਦੀ ਗੱਲ ਨਹੀਂ ਹੋਣੀ, ਐਦਾਂ ਦੀ ਗੱਲ ਨਹੀਂ।
ਕੀ ਰੌਲਾ ਪਾਇਆ ਹੁਣ?
ਜਿਹੜੀ ਕਿ ਨਹੀਂ
ਲੈ ਇਹਦੇ ਭਾ ਦਾ ਰੌਲਾ ਹੀ ਆ, ਇਹ ਰੌਲਾ ਦੱਸਦਾ ਹੀ ਆਣ ਕੇ ਫਿਰ ਤੁਰ ਕੇ।
ਆ ਆ ਗਿਆ ਈ ਉਹ, ਪੁੱਛ ਲਾ।
ਨੇ ਕੀ ਹੋਇਆ ਹੁਣ?
ਹੋਇਆ ਕੁਛ ਨੀ, ਦੁੱਧ ਪੀ ਲੈ ਗਰਮ।
ਬੜੇ ਮਾਤਾ ਦੇ ਸਰਾਣੇ ਬੈਠੇ ਲਿਖਾਣ ਵਾਲੇ ਪਿਆਲੀ ਪੁਲੀ ਮਾਤਾ ਕੋ।
ਲੈ ਤੈਨੂੰ ਨਾ
ਉਹ ਤੂੰ ਹੀ ਭਰਾਵਾ, ਸਾਡੇ 'ਚ ਨਹੀਂ ਇਹੋ ਜਿਹਾ ਰਿਵਾਜ ਹੈਗਾ ਤੇ ਨਾ ਮੇਰੇ ਦਿਲ 'ਚ ਹੀ ਆ ਗੱਲ।
ਆਹੋ,
ਤੂੰ ਦੁੱਧ ਪੀ ਲੈ ਗਰਮ ਕਰਕੇ ਜਾ ਅੰਦਰੋਂ,
ਤੇ ਦੁੱਧ ਪੀਣ ਲਈ ਸੀ।
ਪੀਣ ਲਈ ਚੰਗਾ ਹੋਇਆ ਕਿ।
ਆਹੋ, ਠੰਡਾ ਦੁੱਧ ਹੀ ਕਿਦਾਂ ਦਾ ਮਜ਼ਾ ਆ ਪੀਂਦਾ, ਪੀ ਕੇ ਮੈਂ ਚਲ ਗਿਆ।
ਚੰਗਾ ਹੋ ਗਿਆ ਤੇ ਜੇ ਕੋਈ ਪ੍ਰਾਹੁਣਾ ਆ ਜੇ, ਕੋਈ ਆਂਢ ਗੁਆਂਢ ਆ ਜੂ, ਤੇ ਫਿਰ ਉਹਨੂੰ ਕਿੱਥੋਂ ਦੇਣੀ ਚਾਹ ਬਣਾ ਕੇ?
ਜਿਹੜੇ ਹਿਸਾਬ ਨਾਲ ਇੱਥੇ ਸਾਡੇ ਘਰ ਕਲਾ ਰਹਿੰਦੀ ਆ, ਪ੍ਰਾਹੁਣਾ ਨਹੀਂ ਕੋਈ ਆਉਂਦਾ।
ਲੈ
ਤੇ ਕਲਾ ਰੱਖਦਾ ਕੌਣ?
ਮੈਂ ਤਾਂ ਵੇਖਿਆ ਜੋੜੀ ਤੈ ਬੜੇ ਤੁਰੀ ਫਿਰਦੀ ਏਦਾਂ ਜਿੱਦਾਂ ਹੰਸਾਂ ਦੀ ਜੋੜੀ ਇਕੱਠੀ ਹੋ ਕੇ ਬਹਿ ਜਾਂਦੀ ਹੈ।
ਅਸੀਂ ਕਲਾ ਹੀ ਰੱਖਦੇ ਆ, ਸਾਡਾ ਨੀ ਘਰ 'ਚ ਕੋਈ ਮੁੱਲ ਹੈਗਾ। ਮੈਂ ਬੀਬੀ ਕੱਲ ਵੀ ਆਖਿਆ ਸੀ ਕਿ ਸਾਨੂੰ ਬੇਸ਼ੱਕ ਘਰੋਂ ਕੱਢ ਦੋ, ਜਿੱਥੇ ਮਰਜ਼ੀ ਰਹਿ ਲਈਏ।
ਲੈ
ਆ ਲਾਸਟ ਵਾਰਨਿੰਗ ਦੇਤੀ ਉਹ ਤੁਹਾਨੂੰ, ਵੇਖ ਲਓ ਮਰਜ਼ੀ ਆਪਣੀ, ਜੋ ਕਰਨਾ ਕਰ ਲਓ।
ਆਹ ਲਾਸਟ ਵਾਰਨਿੰਗ ਵੇਖ, ਕਮਾਲ ਹੋਈ ਪਈ ਭਾਬੀ ਤੇਰੇ ਵਾਲੀ ਤੇ।
ਉਹ ਜਾ ਉੱਥੇ ਏਦਾਂ ਕਰ, ਜਾ ਜਾ ਪਾਣੀ ਵੇਖ ਕੇ ਆ ਭਲਾ। ਜਾਂਦਾ ਦੁਪਹਿਰੇ ਤੂੰ ਉੱਧਰ ਵੇਖ ਜਾਂਦਾ ਵਾ,
ਪਾਣੀ ਇੱਕ ਪਾਣੀ ਮੈਂ ਵੇਖ ਹੁੰਦਾ, ਮੇਰੀ ਇੱਕ ਗੱਲ ਵੀ ਸੁਣ, ਇੱਕ ਮੇਰੀ ਗੱਲ ਸੁਣ ਲਾ। ਤੂੰ ਲੱਗ ਗਈ ਭਾਬੀ ਦੇ ਮਗਰ,
ਭਾਬੀ ਦੇ ਮਗਰ ਨਹੀਂ ਲੱਗਾ।
ਜਿਹੜਾ ਘੜੀ ਪਿੱਛੋਂ ਅੱਡ ਹੋਣਾ ਅੱਡ ਹੋਣਾ ਅੱਡ ਹੋਣਾ। ਉਹ
ਆਂਦੇ ਕੰਮ ਨਹੀਂ ਕਰਦਾ, ਦੁੱਧ ਪੀ ਗਿਆ ਵਾ, ਫਿਰ ਆਓ ਜੇ ਸਾਨੂੰ ਅੱਡ ਕਰ ਦੋ, ਸਾਨੂੰ ਅੱਡ ਕਰ ਦੋ।
ਆਹ ਹਾਂ ਬੀਬੀ ਦੁੱਧ ਪੀਣ ਲਈ ਬਣਿਆ ਉਹ
ਜੇ ਉਹਦੇ ਨਿਆਣੇ ਮੰਗਣ ਕਿੱਥੋਂ ਲਿਆਉਣਾ, ਜੇ ਕੋਈ ਆ ਗਿਆ ਚਾਹ ਕਿੱਥੋਂ
ਨਹੀਂ,
ਮੈਨੂੰ ਲੱਗਦਾ।
ਬਣਾਉਣੀ ਆ।
ਇਹਦਾ ਸੋਚਦਾ ਨਾ ਥੋੜਾ ਸੋਚ ਹਾਂ ਵੀ ਮਗਰ ਹੈਗਾ, ਵੇਖ ਘੁੱਟ ਹੈਗਾ ਕਿਤੇ ਦੁੱਧ
ਉਹ ਚੱਲ ਫੇਕ ਹੀ ਹੋ ਗਿਆ, ਕੋਈ ਹੈਗਾ ਚਾਮਣ ਚੋਈ ਲੈਣੀਆਂ ਵਾ। ਤੂੰ ਨਾ
ਪਾਵਾਂਗੇ ਕੁਛ ਤੇ ਉਹਨਾਂ ਨੇ ਦੇਣਾ ਵਾ, ਐਦਾਂ ਥੋੜਾ ਦੇ ਦੇਣਾ ਵਾ।
ਮੇਰੀ ਇੱਕ ਗੱਲ ਧਿਆਨ ਨਾਲ ਸੁਣ, ਖੈਰ ਆ ਭਾਬੀ ਦੀ ਮਾਂ ਬੜਾ ਫੋਨ ਕਰਦੀ ਓ, ਚੁੱਕਣਾ ਦੇਈਏ ਤੇ ਅੱਡ ਕਰਾਉਣ ਨੂੰ ਪਿੱਛੇ ਲੱਗਾ ਤੂੰ ਉਹਦੇ।
ਕੋਈ ਨਹੀਂ ਕੋਈ ਨਹੀਂ, ਮੈਨੂੰ ਸਾਰਾ ਪਤਾ ਜਨਾਨੀਆਂ ਬਾਰੇ, ਮੈਨੂੰ ਸਾਰਾ ਪਤਾ ਵਾ ਕਿਹੜੀ ਚੁੱਕਣਾ ਦਿੰਦੀ ਆ ਮੈਨੂੰ।
ਆਹ ਪਤਾ ਹਾਂ
ਮੇ- ਕੀ ਗੱਲ ਮੈਂ ਅੰਨਾ ਵਾ, ਮੈਨੂੰ ਨਹੀਂ ਪਤਾ ਲੱਗਦਾ? ਜਾ ਜਾ ਕੇ ਫੇਰਾ ਮਾਰ ਕੇ ਆ ਜਾ।
ਉਹ ਤਾਂ ਮੈਂ ਮਾਰ ਹੀ ਆਉਣਾ ਵਾ। ਆਹੋ,
ਮਾਰ ਹੀ ਆਉਣਾ ਵਾ। ਹੁਣ ਬੀਬੀ ਦੇ ਸਾਹਮਣੇ ਵੇ ਕਿੱਦਾਂ ਨੰਬਰ ਲੱਗਾ ਬਣਾਉਣ ਵੀ ਮੈਂ ਮਾਰ ਹੀ ਆਉਣਾ। ਅੱਗੋਂ ਪਿੱਛੋਂ ਇਹਨੂੰ ਮੈਂ ਕੰਮ ਆਖਰ ਤੁਰਦਾ ਹੀ ਨਹੀਂ, ਹੁਣ ਤੇਰੇ ਲਾਗੇ ਲੱਗਾ ਹੀ ਉਹ ਨੰਬਰ ਬਣਾਉਣੇ।
ਚਲੋ ਗਿਆ ਤੇ ਹੈ ਹੀ ਆ ਨਾ, ਨਾ ਤੇ ਵੱਡਾ ਵਾ ਤੂੰ, ਤੈਨੂੰ ਨਾ ਤੇ ਨਾ ਕੀਤੀ ਉਹਨੇ।
ਚੱਲ ਚੰਗਾ ਹੈ, ਨਹੀਂ ਕੀਤੀ ਤੇ।
ਪਾਣੀ ਵੇਖ ਕੇ ਆਈ ਮਾਤਾ ਦੇ ਕਿੱਡੀ ਛੇਤੀ ਆਰਡਰ ਮਾਰਿਆ ਈ ਵੀ ਪਾਣੀ ਵੇਖ ਆ।
ਤੇ ਪਾਣੀ ਸਾਰਾ ਥੋੜ੍ਹਾ ਥੋੜ੍ਹਾ ਸਾਰੇ ਪੈਲੀਆਂ 'ਚ ਪੈਣ ਹੀ ਡਿਆ ਵਾ। ਇਹ ਕਿਹੜਾ ਪੈਲੀ ਤੋਂ ਬਾਹਰ ਨਿਕਲ ਚੱਲਿਆ ਪਾਣੀ। ਅਜੇ ਆਪ ਫੇਰਾ ਮਾਰ ਕੇ ਆਇਆ ਸਾਰਾ ਉੱਤੋਂ ਦੀ ਤੇ ਉਸੇ ਵੇਲੇ ਮੈਨੂੰ ਭੇਜਤਾ ਜੀ। ਬਹੁਤਾ ਹੀ ਚਲਾਕ ਲੈ ਵੀ। ਚੱਲ ਮੈਂ ਕਿਹੜਾ ਜਾਣਾ ਵਾ, ਇੱਥੋਂ ਹੀ ਕਹਿ ਦੇਣਾ ਪੈਰ ਇੱਥੋਂ ਲਬੇੜ ਲੈਣਾ ਮਾੜਾ ਜਿਹਾ, ਮੈਂ ਪਾਣੀ ਦਾ ਕਹਿਣਾ ਮੈਂ ਵੇਖ ਆਇਆ। ਇੱਥੋਂ ਪੈਰ ਲਬੇੜ ਲੈਂਦੇ ਆ, ਪਾਣੀ ਨਾਲ ਭੇ ਲੈਂਦੇ ਆ, ਕਹਿ ਦੂੰਗਾ ਵੇਖ ਆਇਆ। ਚੱਲ ਆਹ, ਪਾਣੀ ਕਿਹੜਾ ਪਾਣੀ ਚੋਂ ਨਿਕਲ ਚੱਲਿਆ, ਇਹਨੂੰ ਕਿਹੜਾ ਪਤਾ ਲੱਗਣ ਡਿਆ।
ਚੱਲ ਆ ਜਾ ਅੰਦਰ ਆ ਜਾ, ਇੱਥੇ ਬਹਿ ਗਈ, ਆ ਜਾ।
ਹਵਾ ਵਗਣ ਡਈ, ਮੈਂ ਤਾਂ ਉਧਰੋਂ ਆਈ ਸੀ ਤੇ ਮੈਂ ਇੱਥੇ ਆਣ ਕੇ ਬਹਿ ਗਈ, ਤੇ ਤੁਸੀਂ ਤੇ ਕਲਾ ਹੀ ਬਸ ਘਰ ਵਿੱਚ ਫਸ ਛੱਡਦੇ।
ਚੱਲ ਮੈਂ ਕਹਾਂ
ਕੀ ਕਰਾਂ ਮੈਂ ਰਵਾਂ, ਮੈਂ ਘਰ ਰਵਾਂ ਕਿ ਮੈਂ ਬਾਹਰ ਜਾਵਾਂ?
ਉਹ ਇਹੀ ਕਿੱਥੇ ਕੋਈ ਕਲਾ ਕੁਲਾ ਇਹੀ ਨਹੀਂ ਕਿ ਪਾਉਂਦੇ ਕੋਈ ਵੀ।
ਮੈਂ ਤੇ ਇੱਕ ਵਾਰ ਚਲੋ ਉਧਰ ਚਲ ਗਈ ਤੇ ਚੱਲ ਘੜੀ ਬਹਿ ਗਈ ਉੱਥੇ।
ਪਾਣੀ ਪੀਣਾ ਵਾ? ਪਾਣੀ ਪੀਣਾ ਵਾ?
ਨਹੀਂ, ਪਾਣੀ ਮੈਂ ਪੀ ਕੇ ਆਈ ਆ।
ਮੈਂ ਦੁੰਦਰ ਨੂੰ ਕਹਿੰਦਾ ਵਾ ਫਿਰ ਪਾਣੀ ਪਿਆ, ਨਿੰਬੂ ਪਾਣੀ ਬਣਾ ਲਾ ਚੱਲ।
ਆਹੋ, ਨੀ ਪਾਣੀ ਬਣਾ ਕੇ ਤੇ ਪੀ ਲਾ।
ਨਹੀਂ ਮੈਂ ਥੋੜਾ ਪੀਣਾ ਵਾ, ਤੈਨੂੰ ਦੇਣਾ ਪਾਣੀ। ਉਹਦੇ ਘੁੱਟ ਦੁੱਧ ਹੁੰਦਾ ਤੇ ਚਾਹ ਬਣਾਉਣੀ ਸੀ, ਹੁਣ ਦੁੱਧ ਹੈ ਨਹੀਂ, ਚਾਹ ਕਾਹਦੀ ਬਣਾਉਣੀ ਆ?
ਨਹੀਂ ਨਹੀਂ, ਮੇਰੇ ਲਈ ਨਾ ਪਾਣੀ ਬਣਾ ਕੇ ਲਿਆਓ, ਮੈਂ ਨਹੀਂ ਪੀਣਾ।
ਆ ਬੈਠਾ ਹੀ ਕੰਮ ਆ, ਚੱਲ ਲੈਨੇ ਸਵਾਲ ਗੱਲਾਂ ਦਾ। ਕਿੱਦਾਂ ਭਾ, ਕੀ ਹਾਲ ਆ?
ਆ ਜਾ ਮਨਜੋਤ ਆ ਜਾ, ਕੀ ਹਾਲ ਆ?
ਠੀਕ ਠਾਕ। ਤਨਖਾਹ ਨੀ ਮਿਲੀ ਆਪਦੀ?
ਤਨਖਾਹ ਤਨਖਾਹ ਕਾਹਦੀ ਬਾਈ ਜੋਤੀ ਵਾਲੇ ਦੀ ਕਾਹਦੀ ਤਨਖਾਹ ਹੁੰਦੀ ਆ? ਛੇ ਮਹੀਨੇ ਕਿਤੇ ਪੈਸੇ ਦਾ ਮੂੰਹ ਵੇਖੀਦਾ, ਤੈਨੂੰ ਪਤਾ ਹੀ ਆ ਕਿ
ਉਹੋ ਹੀ ਤਨਖਾਹ ਕਹਿਣ ਡਿਆ ਮੈਂ, ਜਿਹੜਾ ਕੰਮ ਕੁੰਮ ਕਰਦਾ ਤਨਖਾਹ ਨਹੀਂ ਮਿਲਦੀ ਉਹਨੂੰ?
ਇਹਦੀ ਕਾਹਦੀ ਤਨਖਾਹ ਹੁੰਦੀ ਆ? ਇਹਦੇ ਆੜਤੀ ਨੇ ਦੇਣੀ ਆ ਛੇ ਮਹੀਨੇ ਜਾ ਕੇ। ਹੋਰ ਸੁਣਾ।
ਨਹੀਂ, ਸਾਰਾ ਕੰਮ ਤੇ ਤੂੰ ਕਰਦਾ ਵਾਂ ਤੇ ਤੇਰੀ ਤਨਖਾਹ ਰੱਖੀ ਨਹੀਂ ਨਾ ਘਰਦਿਆਂ ਨੇ।
ਹਾਂ ਮੈਂ ਨਾ ਮੈਨੂੰ ਰੋਟੀ ਪਾਣੀ ਮਿਲਦਾ ਜਾਵੇ ਇੰਨਾ ਹੀ ਬੜਾ, ਤਨਖਾਹ ਇਹਨਾਂ ਨੇ ਮੈਨੂੰ ਕੀ ਦੇਣੀ ਆ ਭਰਾਵਾ।
ਧੰਨ ਧੰਨ ਫਿਰ ਤੂੰ ਹੀ ਕਿ ਹੂੰ
ਤੁਹਾਨੂੰ ਕੀ ਕਰਨਾ ਹੁਣ, ਜਿਹੜੇ ਸਿਰ ਤੇ ਪਈ ਉਹਨੂੰ ਤੇ ਕਰਨਾ ਹੀ ਪੈਣਾ ਪਈ।
ਤੇ ਦੂਜੇ ਨਾਲ ਡਾਹ ਕਰ।
ਦੂਜਾ ਆਖੇ ਨਹੀਂ ਲੱਗਦਾ, ਉਹ ਮਾਤਾ ਸਾਡੀ ਨੇ ਭੂਏ ਚੜਾਇਆ ਉਹਨੂੰ,
ਭੂਏ ਤੇ ਚੜਾਇਆ, ਰੋਟੀ ਪਾਣੀ ਕਿੱਦਾਂ ਸਰੂਗਾ?
ਕੀ ਪਤਾ ਹੁਣ ਉਹਨੂੰ ਪਤਾ ਹੋਊਗਾ। ਮੈਂ ਤਾਂ ਜਿੰਨੇ ਜੋਗਾ ਹੈਗਾ ਮੈਂ ਤੇ ਦਈ ਜਾਂਦਾ ਸਿਰ।
ਨਹੀਂ, ਉਹ ਨੌਕ- ਨੌਕਰੀ ਨੌਕਰੀ ਕਰਦਾ, ਚੱਲ ਜਾਂਦਾ ਮਨੇਰੇ ਤਿਆਰ ਹੋ ਕੇ।
ਕੀ ਪਤਾ ਕੀ ਕਰਦਾ ਕੀ ਨਹੀਂ, ਮੈਨੂੰ ਤੇ ਨਾ ਦੱਸਦਾ ਹੀ ਆ, ਬਸ ਜੈਂਟਲਮੈਨ ਬਣ ਕੇ ਪਾ ਕੇ ਬੂਟ ਸ਼ੂਟ ਤੇ ਭੱਜ ਜਾਂਦਾ ਮੋਟਰਸਾਈਕਲ ਤੇ।
ਮੈਂ ਤਾਂ ਆਖਿਆ ਨੌਕਰੀ ਨੌਕਰੀ ਮਿਲ ਗਈ ਉਹਨੂੰ ਯਾਦ ਕਿਤੇ।
ਆਹ, ਨੌਕਰੀ ਮਿਲ ਗਈ ਏ। ਇਹ ਜਿਹੇ ਨੌਕਰੀ ਕੌਣ ਦਿੰਦੇ ਆ?
ਹੂੰ ਤੇ ਤੇ
ਜਿਹੜਾ ਬੰਦਾ ਘਰ ਦਾ ਕੰਮ ਨਹੀਂ ਕਰ ਸਕਦਾ, ਬਾਹਰ ਇਹਨੇ ਨੌਕਰੀਆਂ ਕੀ ਕਰ ਲੈਣੀਆਂ ਇਹੋ ਜਿਹੇ ਨੇ।
ਅਰੇ ਤੈਨੂੰ ਫਾਹ ਪਿਆ ਇਹ ਕੰਮ ਕੰਮ ਦਾ।
ਮਨਜੋਤ ਮੈਨੂੰ ਵੀ ਪਤਾ ਵਾ ਵੀ ਮੈਨੂੰ ਫਾਹ ਨਹੀਂ ਪਿਆ, ਤੈਨੂੰ ਪਤਾ ਮੇਰਾ ਤੇਰੇ ਸਾਹਮਣੇ ਮੇਰਾ ਮੁੰਡਾ ਜਵਾਨ ਹੋਣ ਡਿਆ।
ਹੂੰ। ਹੂੰ
ਮੈਂ ਦੋ ਪੈਸੇ ਜੋੜੂੰਗਾ, ਮੈਂ ਉਹਨੂੰ ਕਿਤੇ ਬਾਹਰਲੇ ਮੁਲਕ ਘਲਾਊਂਗਾ, ਮੁੜ ਕੇ ਕੱਲ ਨੂੰ ਵਿਆਹੁਣਾ ਵੀ ਆ ਪੁੱਤ, ਬੜਾ ਕੋ ਵੇਖਣਾ ਪੈਂਦਾ।
ਤੇ ਕੱਲੂ ਤੈਨੂੰ ਮੁੜ ਕੇ ਉਹਨੇ ਪਾਈ ਪਾਈ ਦਾ ਹਿਸਾਬ ਲੈਣਾ ਮੁੜ ਕੇ।
ਕਹਿੰਦੇ
ਤੇਰੇ ਨਿੱਕੇ ਭਰਾ ਨਹੀਂ ਹੋਰ ਕਿਨੇ?
ਉਹਨੇ ਤੇ ਫਿਰ ਉਹ ਗੱਲ ਵੀ ਹਿੱਸਾ ਦੇ ਬਰਾਬਰ ਹੀ ਮੰਗਣਾ।
ਆਹੋ।
ਉਹਨੂੰ ਤੇ ਮੈਂ ਹੈ ਉਹ ਤੇ ਮੈਂ ਆਖੀ ਜਾਂਦਾ ਵੀ ਮੈਂ ਟੁੱਟ ਟੁੱਟ ਮਰ ਚੱਲੇ।
ਕੰਮ ਕੰਮ ਤੂੰ ਕਰਦਾ ਰਹਿੰਦਾ ਵਾ, ਉਹ ਫਿਰਦਾ ਰਹਿੰਦਾ ਵਾ। ਜਦੋਂ ਕ- ਪੈਸੇ ਦੀ ਵਾਰੀ ਆਈ, ਉਹਨੇ ਫਿਰ ਥਾਵਾਂ ਵਟਾਉਣਾ ਵਾ।
ਉਹ ਮੈਂ ਤੇ ਬਥੇਰਾ ਮਾਤਾ ਨੂੰ ਡਿਆ ਆਖਣ ਵੀ ਮੈਂ ਕਿਹਾ ਸਾਡੇ ਕੋਲ ਨਹੀਂ ਇਦਾਂ ਪੁੱਗਦੀ, ਸਾਨੂੰ ਅੱਡ ਕਰ ਦੇ।
ਹੂੰ
ਜੇ ਉਹ ਅੱਜ ਉਹਨਾਂ ਦੇ ਸਿਰ ਤੇ ਉਹਦੇ ਪਈ ਹੋਊਗੀ, ਉਹਨੂੰ ਪਤਾ ਹੋਊ ਵੀ ਕਿੱਦਾਂ ਕਮਾਉਣੇ ਆ, ਤੇ ਕੱਲ ਨੂੰ ਅਗਲੇ ਨੇ ਹਿੱਸੇਦਾਰ ਤੇ ਬਰਾਬਰ ਰਹਿਣਾ ਤੇ ਟੁੱਟ ਟੁੱਟ ਮੈਂ ਮਰ ਚੱਲਿਆ।
ਹੂੰ ਆਹ ਉਹ ਤਾਂ ਪੁੱਛਣ ਡਿਆ, ਤਨਖਾਹ ਮਿਲ ਗਈ ਆ?
ਹਾਂ ਤਨਖਾਹ ਇੱਥੇ ਤੂੰ ਕਰਦਾ ਵਾ ਮਖੌਲ ਟੀਚਰਾਂ,
ਮੈਂ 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 ਕਾਹਦੇ ਟੀਚਰਾਂ ਕਰਨੀ ਆ?
ਪਰ ਟੀਚਰੇ ਤੈਨੂੰ ਪਤਾ ਵੀ ਮੈਂ ਨੌਕਰ ਵਾਂ।
ਤੇ ਜੇ ਹਿਸਾਬ ਨਾਲ ਕੰਮ ਕਰਦਾ, ਨੌਕਰਾ ਕੰਮ ਹੀ ਆ।
ਉਹ ਨੌਕਰ ਬੀਵੀ ਦਾ ਵਾ, ਮੈਂ ਨੌਕਰ ਕਰਦਾ।
ਹੂੰ ਚੱਲ
ਹੂੰ ਮੇਰੇ ਪੱਲੇ ਤੇ ਗੋਹਾ ਪੈਂਦਾ ਹੀ ਆ ਡੰਗਰਾਂ ਦਾ,
ਧੰਨ ਭਰਾ ਤੂੰ ਜਿਹੜਾ ਕਰੀ ਕੁਰੀ ਜਾਂਦਾ।
ਤੇ ਕਰ ਹੀ ਜਾਣਾ, ਕੀ ਕਰਾਂ।
ਤੇ ਲੜਾਈ ਪਾ ਦੇ, ਹੋਰ ਕੀ ਫੇ, ਅੱਡ ਕਰ ਦੇ ਇਹਨੂੰ।
ਮੈਂ ਤੇ ਬਥੇਰਾ ਆਖਣ ਡਿਆ, ਮੈਂ ਕਿਹਾ ਕਰੋ ਸਾਨੂੰ ਅੱਡ।
ਹੂੰ
ਵੇਖੋ ਮਾਤਾ ਕੀ ਕਰਦੀ ਹੈ ਕੀ ਨਹੀਂ। ਹੁਣ ਆਖਿਆ ਤਾਂ ਹੈਗਾ, ਸੁਨਾਹ ਤੇ ਦੇਤਾ ਦੋ ਦੋ ਵਾਰ ਸੁਨਾਹ ਤੇ ਦੇਤਾ ਵਾ, ਉਹਦੇ ਕੰਨ ਤੇ ਵੀ ਜੂੰ ਨਹੀਂ ਸਰਕਦੀ।
ਤੇ ਮਾਤਾ ਨੂੰ ਕਹਿਆ ਕਿ ਜਾਂ ਹੂੰ ਮਾਤਾ ਵੀ ਆਦੀ ਉਹਨਾਂ ਹੀ ਕਰਦੀ ਆ ਦਾ।
ਹੂੰ ਉਹ ਬਹੁਤ ਜ਼ਿਆਦਾ ਨਿੱਕੇ ਨਿਆਣੇ ਨਾਲ ਅੱਗੇ ਹੀ ਮੋਹ ਹੁੰਦਾ ਮਾਂ ਪਿਓ ਦਾ, ਵੱਡੇ ਨੂੰ ਤੇ ਇਹਨਾਂ ਨੇ ਐਵੇਂ ਹੀ ਸਮਝਿਆ ਹੁੰਦਾ
ਹੂੰ ਯਾਰ ਪਰ ਮੁੰਡਾ ਤੂੰ ਹੀ ਉਹਦਾ ਹੀ ਆ।
ਹੈਗਾ ਤੇ, ਪਰ ਸਮਝੇ ਤਾਂ ਹੀ ਆ ਨਾ।
ਹੂੰ
ਹੁਣ ਉਹਨੇ ਸਾਡੇ ਸਿਰ ਦੇ ਵਾਲ ਨਹੀਂ ਕਿ ਜਿੰਨਾ ਕਰਜ਼ਾ ਸਾਡੇ ਸਿਰ ਤੇ
ਤੇ ਉਹ ਕਿੱਦਾਂ ਦੱਸਣਾ? ਤੂੰ ਕਹਿੰਦਾ ਮੁੰਡਾ ਬਾਹਰ ਘੱਲਣਾ ਵਾ, ਕਿੱਦਾਂ ਘੱਲੇਗਾ ਮੁੰਡਾ ਬਾਹਰ?
ਹੈ। ਉਹ ਤੇ ਮੈਂ ਦਵਾਈ ਦੇਣ ਡਿਆ, ਮਨ 'ਚ ਸੋਚਾਂ ਹੀ ਆਈ ਜਾਂਦੀਆਂ ਵਾ ਵੀ ਆ ਇਦਾਂ ਕਰ ਲਾਂਗੇ, ਇਦਾਂ ਕਰ ਲਾਂਗੇ, ਇਦਾਂ ਕਰ ਲਾਂ। ਮੈਂ ਤੇ ਸੋਚ ਸੋਚ ਹੀ ਰਾਤ ਲੰਘ ਜਾਂਦੀ ਆ, ਕੰਮ ਕਰਦਿਆਂ ਦਿਨ ਲੰਘ ਜਾਂਦਾ ਮੇਰਾ।
ਸੋਚਾਂ ਸੋਚਾਂ ਜੀ ਘੱਲਾ ਇਹ ਬਾਹਰ।
ਕੀ ਕਰਨਾ ਹੁਣ ਫਿਰ? ਚਾਹ ਲਿਆਵਾਂ ਬਣਾ ਕੇ?
ਨਹੀਂ ਬਸ, ਤੇ ਸੋਚ ਭਰਾ ਆਪਣਾ ਤੂੰ ਕਿ ਵੇਖ ਆਪਣਾ, ਨਹੀਂ ਤਾਂ ਇਦਾਂ ਪੈ ਰਹਿਣਾ ਤੂੰ ਬੰਨੇ ਬੁੰਨੇ ਤੇ ਹੀ।
ਵਾਕਿਆ ਇਹਦੀ ਵੀ ਗੱਲ ਠੀਕ ਆ ਵੀ ਜੋ ਮਰਜ਼ੀ ਹੁਣ ਸੱਪਾਂ ਦੀਆਂ ਸਿਰੀਆਂ ਮਿੱਧਦੇ ਆ, ਜੋ ਮਰਜ਼ੀ ਹੋ ਸਕਦਾ ਰਾਤ ਬਰਾਤੇ, ਕੀ ਕਰ ਸਕਦੇ ਆ। ਗੱਲ ਤਾਂ ਤੇਰੀ ਭਰਾ ਠੀਕ ਆ, ਹੁਣ ਮਾਤਾ ਅੱਡ ਕਰੂਗੀ ਤਾਂ ਫੇਰ ਹੀ ਆ, ਹੁਣ ਕੀ ਕਹਿ ਸਕਦੇ ਆ ਇਹਦੇ ਵਿੱਚ।